ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹ ਗੋਲਡੀ ਐਡਾ ਕੋਈ ਬੇਟੇਵਲ ਲੀਡਰ ਨਹੀਂ ਸੀ ਕਿ ਜਿਹੜਾ ਪਾਰਲੀਮੈਂਟ ਦੀ ਸੀਟ ਨੂੰ ਆਰਗੇਨਾਈਜ਼ ਕਰ ਸਕੇ। ਜੇ ਕੋਈ ਬੰਦਾ ਆਪਣੇ ਆਪ ਨੂੰ ਕਹੇ ਵੀ ਮੇਰੇ ਬਿਨਾਂ ਕੋਈ ਇੱਥੇ ਐਮਪੀ ਨਹੀਂ ਖੜ ਸਕਦਾ, ਇਹ ਬੰਦੇ ਦਾ ਭੁਲੇਖਾ ਹੁੰਦਾ ਕਿ ਅੱਜ ਲੋਕ ਇਹ ਮਹਿਸੂਸ ਕਰਦੇ ਨੇ ਵੀ ਸਾਡੇ ਨਾਲ ਇਹਨੇ ਪੂਰੀ ਠੱਗੀ ਮਾਰੀ। ਅੱਜ ਪਛਤਾ ਰਹੇ ਨੇ। ਦੋ ਸਾਲ ਤਿੰਨ ਮਹੀਨੇ ਬਾਅਦ ਕਿਉਂ ਪਾਰਲੀਮੈਂਟ ਹਾਰ ਗਏ ਸੰਗਰੂਰ ਦੀ? ਆ ਮੈਂ ਲਿਖ ਕੇ ਦਿੰਦਾ, ਤੇਰਾਂ ਜ਼ੀਰੋ ਕਹਿੰਦਾ ਭਗਵੰਤ ਮਾਨ, ਜ਼ੀਰੋ ਅੱਗੇ ਲੱਗੀ, ਪਿੱਛੇ ਤੇਰਾਂ ਲੱਗੂਗਾ। ਅੱਜ ਪੰਜਾਬ ਦੇ ਵਿੱਚ ਜੋ ਕਾਂਗਰਸ ਪਾਰਟੀ ਹੈ, ਮੈਂ ਲਿਖ ਕੇ, ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਇਹਨਾਂ ਵਾਂਗੂ ਝੂਠ ਨਹੀਂ ਬੋਲਦਾ, ਅਸੀਂ ਦਸ ਪਲੱਸ ਸੀਟਾਂ ਦੇ ਪੰਜਾਬ ਦੇ ਵਿੱਚ ਕਾਂਗਰਸ ਲੀਡ ਕਰੂਗੀ।
ਬਹੁਤ
ਹੀ ਲੋਕ ਨੇ ਜਿਨ੍ਹਾਂ ਦੇ ਹਾਰ ਪਾਉਂਦੇ ਸੀ, ਜਿਹੜੇ ਇਹਨਾਂ ਦੇ ਨਾਰੇ ਲਾਉਂਦੇ, ਅੱਜ ਇਹਨਾਂ ਨੂੰ ਪਿੰਡਾਂ 'ਚ ਕਿਉਂ ਨਹੀਂ ਵੜਨ ਦਿੰਦੇ? ਕੀ ਪ੍ਰੋਬਲਮ ਹੈ ਇਹਨਾਂ ਦੇ? ਦੋ ਸਾਲ ਦੇ ਵਿੱਚ ਲੋਕਾਂ ਤੋਂ ਮੋਹ ਮੋਹ ਭੰਗ ਹੋ ਗਿਆ, ਅੱਜ ਕੋਈ ਪਿੰਡ 'ਚ ਨਹੀਂ ਵੜਨ ਦਿੰਦਾ। ਲੋਕ ਇਹਨਾਂ ਦੇ ਪਾਥੀਆਂ ਮਾਰਦੇ ਨੇ, ਲੋਕ ਇਹਨਾਂ ਦਾ ਬਾਈਕਾਟ ਕਰਦੇ ਨੇ, ਸੋਸ਼ਲ ਬਾਈਕਾਟ। ਨੰਬਰ ਦੋ, ਜਿੱਥੇ ਜਿਹੜੀਆਂ ਸਾਡੀਆਂ ਇੱਥੇ ਦੇ ਮੁਸਲਮਾਨਾਂ ਦੀਆਂ ਪ੍ਰੋਬਲਮਸ ਨੇ, ਉਹ ਸਾਰੀਆਂ ਖਹਿਰਾ ਸਾਹਿਬ ਨਾਲ ਮੇਰੀ ਕਈ ਵਾਰ ਗੱਲ ਹੋਈ ਆ, ਉਹਨਾਂ ਨੇ ਕਿਹਾ ਵੀ ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਕੱਲੀ ਕੱਲੀ ਗੱਲ ਮੁਸਲਮਾਨਾਂ ਦੀ, ਮੁਸਲਮਾਨਾਂ ਦਾ ਮੈਂ ਰਹਿਬਰ, ਇਸ ਹਲਕੇ ਦਾ ਰਹਿਬਰ ਬਣ ਕੇ ਮੈਂ ਪਾਰਲੀਮੈਂਟ ਦੇ ਵਿੱਚ ਇਹਨਾਂ ਦੀਆਂ ਜਿੰਨੀਆਂ ਤਕਲੀਫਾਂ ਨੇ ਉੱਥੇ ਮੈਂ ਹੱਲ ਕਰਾ ਕੇ ਆਉਂਗਾ। ਲੜਾਂ ਭਿੜਾਂ ਜੋ ਮਰਜ਼ੀ ਕਰਾਂ, ਮੈਂ ਮੁਸਲਮਾਨਾਂ ਦੇ ਉੱਤੇ ਆਂਚ ਨਹੀਂ ਆਉਣ ਦਿੰਦਾ।
Welcome to recent Times, ਮੈਂ ਮਮੂਨ ਰਸ਼ੀਦ ਅੱਜ ਇੰਟਰੋਡਿਊਸ ਕਰਵਾ ਰਿਹਾ ਮੁਹੰਮਦ ਰਫੀਕ ਸਾਹਿਬ, ਜੋ ਸੀਨੀਅਰ ਲੀਡਰ ਹੈ ਕਾਂਗਰਸ ਦੇ ਔਰ ਅੱਜ ਮਲੇਰਕੋਟਲੇ ਆਏ ਆ। ਆਪਾਂ ਗੱਲਬਾਤ ਕਰਾਂਗੇ ਮਾਹੌਲ ਚੋਣਾਂ ਦਾ ਹੈ ਔਰ ਇਸ ਮਾਹੌਲ ਦੇ ਵਿੱਚ ਕਾਂਗਰਸ ਪਾਰਟੀ ਕਿੱਥੇ ਸਟੈਂਡ ਕਰਦੀ ਹੈ। ਆਓ ਗੱਲਬਾਤ ਕਰਦੇ ਹਾਂ ਰਫੀਕ ਸਾਹਿਬ ਦੇ ਨਾਲ। ਰਫੀਕ ਸਾਹਿਬ, ਸਭ ਤੋਂ ਪਹਿਲਾਂ welcome ਤੁਹਾਡਾ ਮੇਰੇ ਚੈਨਲ Recent Times 'ਚ ਜੀ।
Thank you, ਸ਼ੁਕਰੀਆ ਬਹੁਤ ਬਹੁਤ।
ਅਹ ਰਫੀਕ ਜੀ।
ਮੈਂ ਮੈਂ ਰਫੀਕ ਮੁਹੰਮਦ ਜਨਰਲ ਸੈਕਟਰੀ ਆਲ ਇੰਡੀਆ ਕਿਸਾਨ ਕਾਂਗਰਸ ਤੇ ਨੈਸ਼ਨਲ ਕੋਆਰਡੀਨੇਟਰ ਤੇ ਹਿਮਾਚਲ ਸਟੇਟ ਦਾ ਇੰਚਾਰਜ ਵੀ ਹੈ।
ਜੀ, ਜੀ
ਉਹ ਮੈਨੂੰ ਪਿੱਛੇ ਜੇ ਸਾਡੀ ਹਾਈ ਕਮਾਂਡ ਨੇ ਅਪੁਆਇੰਟਮੈਂਟ ਕੀਤੀ ਹੈ।
ਜੀ ਰਫੀਕ ਸਾਹਿਬ, ਇੱਕ ਸੌਰੀ ਮੈਂ ਇੰਟਰਰਪਟ ਕੀਤਾ ਤੁਹਾਨੂੰ, ਅਹ ਮੈਂ ਇਹ ਪੁੱਛਣਾ ਚਾਹੂੰਗਾ, ਆਪਾਂ ਮਲੇਰਕੋਟਲੇ ਦੇ ਵਿੱਚ ਬੈਠੇ ਹਾਂ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅ, ਲੋਕ ਸਭਾ ਹਲਕਾ ਜੋ ਸੰਗਰੂਰ ਹੈ।
ਮੈਂ ਜੀ।
ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਕੀ ਲੱਗਦਾ ਤੁਹਾਨੂੰ, ਖਹਿਰਾ ਸਾਹਿਬ ਕਿੰਨਾ ਕੁ ਪਰਫਾਰਮ ਕਰ ਪਾਉਣਗੇ?
ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਜਿਹੜਾ ਕੰਸਟੀਚੁਐਂਸੀ ਸੰਗਰੂਰ ਹੈ, ਇਹ ਇੱਕ ਪੰਜਾਬ ਦੀ ਹੌਟ ਸੀਟ ਮੰਨਦੇ ਹਾਂ ਅਸੀਂ।
ਜੀ,
ਇਹਦੇ ਵਿੱਚ ਹਾਈ ਕਮਾਂਡ ਨੇ ਖਹਿਰਾ ਸਾਹਿਬ ਨੂੰ ਇਸ ਕਰਕੇ ਭੇਜਿਆ, ਇੱਕ ਬਹੁਤ ਬੇਬਾਕ ਤੇ ਮਜ਼ਬੂਤ ਤੇ ਧੜੱਲੇਦਾਰ ਲੀਡਰ ਦੀ ਇੱਥੇ ਜ਼ਰੂਰਤ ਸੀ, ਜੋ ਅੱਜ ਇਹ ਖਹਿਰਾ ਸਾਹਿਬ ਨੂੰ ਇੱਥੇ ਉਤਾਰ ਕੇ ਪਾਰਟੀ ਨੇ ਬਹੁਤ ਅੱਛਾ ਫੈਸਲਾ ਕੀਤਾ ਹੈ। ਤੇ ਮੈਂ ਇਹ ਕਹਿਣਾ ਵੀ ਜਿਹੜੀ ਇੱਥੇ ਮਲੇਰਕੋਟਲਾ ਸੰਗਰੂਰ ਕੰਸਟੀਚੁਐਂਸੀ ਹੈ, ਮਲੇਰਕੋਟਲਾ ਕੰਸਟੀਚੁਐਂਸੀ ਹੈ, ਇੱਥੇ ਬਹੁਤ ਜ਼ਿਆਦਾ ਮੁਸਲਮਾਨਾਂ ਦੀ ਸਟਰੈਂਥ ਹੈ। ਤੇ ਮੈਨੂੰ ਲੱਗਦਾ ਵੀ ਜਿਹੜੀ ਐਮਪੀ ਕੰਸਟੀਚੁਐਂਸੀ ਸੰਗਰੂਰ ਹੈ, ਇਹਦੇ ਵਿੱਚ ਦੋ ਲੱਖ ਪਲੱਸ ਮੁਸਲਮਾਨ ਵੋਟਰ ਹੈ। ਜੋ ਦੋ ਲੱਖ ਮੁਸਲਮਾਨ ਵੋਟਰ ਹੈ, ਮੈਂ ਜੋ ਸਰਵੇ ਕੀਤਾ ਪੂਰੇ ਇਹਨਾਂ ਦੇ ਹਲਕੇ ਦਾ, ਤਾਂ ਉਹਦੇ ਵਿੱਚ ਮੁਸਲਮਾਨਾਂ ਨੇ ਫੈਸਲਾ ਕੀਤਾ ਕਿ ਅਸੀਂ ਬੀਜੇਪੀ ਦੇ ਸਰਕਾਰ ਦੀਆਂ ਜੜ੍ਹਾਂ ਪੱਟਣ ਲਈ ਅਸੀਂ ਤਤਪਰ ਬੈਠੇ ਹਾਂ, ਬਸ ਸਾਨੂੰ ਇੱਕ ਡੇਟ ਦੀ ਉਡੀਕ ਹੈ, ਸੁਖਪਾਲ ਸਿੰਘ ਖਹਿਰੇ ਦੀ ਜਿੱਤ ਪੱਕੀ ਯਕੀਨੀ ਸਮਝੋ ਹੋ ਚੁੱਕੀ ਹੈ।
ਅ, ਤੇ ਰਫੀਕ ਸਾਹਿਬ, ਮੈਂ ਇੱਕ ਕੁਐਸਚਨ ਮੇਰਾ ਬ- ਲ- ਇਹ ਲੈਣਾ ਪਊਗਾ ਤੁਹਾਨੂੰ ਕਿ ਤੁਸੀਂ ਸੁਖਪਾਲ ਸਿੰਘ ਖਹਿਰਾ ਜੀ ਦੀ ਗੱਲ ਕੀਤੀ, ਨੋ ਡਾਊਟ ਬਹੁਤ ਵੱਡਾ ਚਿਹਰਾ ਨਾ, ਔਰ ਕਿਤੇ ਨਾ ਕਿਤੇ ਨਾਰਾਜ਼ਗੀ ਵੀ ਤੁਹਾਡੀ ਮਤਲਬ ਲੌਬੀ ਦੇ ਵਿੱਚ ਦੇਖਣ ਨੂੰ ਮਿਲੀ, ਗੋਲਡੀ ਜੀ ਮਤਲਬ ਅ, ਜਾ ਕੇ ਝਾੜੂ ਦੇ ਵਿੱਚ ਸ਼ਾਮਲ ਹੋ ਗਏ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੋਲਡੀ ਜੀ ਦੇ ਬਾਰੇ ਚ ਮੈਂ ਤੁਹਾਨੂੰ ਥੋੜਾ ਜਿਹਾ ਚਾਨਣਾ ਜ਼ਰੂਰ ਪਾਉਣਾ। ਇਸ ਹਲਕੇ ਦੀ ਜਿਹੜੇ ਐਮਪੀ ਕੰਸਟੀਚੁਐਂਸੀ ਸੰਗਰੂਰ, ਦੋ ਹਜ਼ਾਰ ਸੱਤ ਅੱਠ ਦੇ ਵਿੱਚ ਗੋਲਡੀ ਜੀ ਤੇ ਮੈਂ ਜਦੋਂ ਕੈਪਟਨ ਅਮਰਿੰਦਰ ਸਿੰਘ ਸੀਐਮ ਸੀ, ਅਗਲੀ ਟਰਮ ਦੇ ਵਿੱਚ ਮੈਂ ਵੀ ਅਮਰਗੜ੍ਹ ਕੰਸਟੀਚੁਐਂਸੀ ਤੋਂ ਐਮਐਲਏ ਦਾ ਦਾਅਵੇਦਾਰ ਸੀ ਤੇ ਉੱਥੇ ਅਸੀਂ ਇੱਕ ਜੁਆਇੰਟ ਰੈਲੀ ਕੀਤੀ ਸੀ ਧੂਰੀ ਦਾਣਾ ਮੰਡੀ ਵਿੱਚ।
ਜੀ।
ਅਸੀਂ ਉਸ ਟਾਈਮ ਪੰਦਰਾਂ ਹਜ਼ਾਰ ਬੰਦੇ ਦਾ ਇਕੱਠ ਕੀਤਾ ਸੀ ਤੇ ਉੱਥੇ ਕੈਪਟਨ ਸਾਹਿਬ ਨੇ ਗੋਲਡੀ ਨੂੰ ਟਿਕਟ ਦੇਤੀ। ਤੇ ਜ਼ਿਆਦਾ ਕੋਈ ਗੋਲਡੀ ਦਾ ਪੋਲੀਟੀਕਲ ਪਿਛੋਕੜ ਨਹੀਂ ਹੈ, ਇੱਕ ਇਹ ਸਧਾਰਨ ਪਰਿਵਾਰ ਹੈ ਜਿਹਨੂੰ ਇਹਨੂੰ ਕਾਂਗਰਸ ਪਾਰਟੀ ਨੇ ਹੀ ਥੱਲੇ ਤੋਂ ਆਮ ਰੋਡ ਮੈਨ ਤੋਂ ਚੱਕ ਕੇ ਇੱਕ ਲੀਡਰ ਬਣਾਇਆ। ਔਰ ਉਹ ਤੋਂ ਬਾਅਦ ਦੇ ਵਿੱਚ ਫਿਰ ਇਹ ਤੋਂ ਐਮਐਲਏ ਬਣੇ, ਐਮਐਲਏ ਤੋਂ ਬਾਅਦ ਫਿਰ ਇਹਨਾਂ ਨੂੰ ਵਿਧਾਨ ਪਾ- ਪਾਰਲੀਮੈਂਟ ਦੀ ਸੀਟ ਲੜਾਈ। ਬਹੁਤ ਬਦਕਿਸਮਤੀ ਦੀ ਗੱਲ ਹੈ ਕਿ ਇਹਨਾਂ ਦਾ ਇੰਨਾ ਰਸੂਖ ਹੀ ਨਹੀਂ ਸੀ ਕਿ ਇਹਨਾਂ ਨੇ ਪਚੱਤਰ ਹਜ਼ਾਰ ਵੋਟ ਲੈ ਕੇ ਇਹ ਪਾਰਟੀ ਹਾਰ ਗਏ। ਤੇ ਉਦੋਂ ਬਾਅਦ ਦੇ ਵਿੱਚ ਫੇਰ ਵੀ ਪਾਰਟੀ ਨੇ ਇਹਨਾਂ ਨੂੰ ਡਿਸਟ੍ਰਿਕਟ ਪ੍ਰੈਜ਼ੀਡੈਂਟ ਕਾਂਗਰਸ ਦਾ ਬਣਾਇਆ। ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹ ਗੋਲਡੀ ਐਡਾ ਕੋਈ ਬੇਟੇਵਲ ਲੀਡਰ ਨਹੀਂ ਸੀ ਕਿ ਜਿਹੜਾ ਪਾਰਲੀਮੈਂਟ ਦੀ ਸੀਟ ਨੂੰ ਆਰਗੇਨਾਈਜ਼ ਕਰ ਸਕੇ। ਜੇ ਕੋਈ ਬੰਦਾ ਆਪਣੇ ਆਪ ਨੂੰ ਕਹੇ ਵੀ ਮੇਰੇ ਬਿਨਾ ਕੋਈ ਇੱਥੇ ਐਮਪੀ ਨਹੀਂ ਖੜ ਸਕਦਾ, ਇਹ ਬੰਦੇ ਦਾ ਭੁਲੇਖਾ ਹੁੰਦਾ, ਕਿਉਂਕਿ ਇਹ ਇਸ ਬੰਦੇ ਨੇ ਇੱਕੇ ਚੀਜ਼ ਰਾਜਨੀਤੀ 'ਚ ਦੇਖੀ ਆ ਮੈਂ ਜੋ ਇਹ ਕਰ ਰਿਹਾ, ਇਹਨੇ ਆਪਣਾ ਜਿਹੜਾ ਇੱਕ ਆਪਣਾ ਚਿਹਰਾ ਚਮਕਾਉਣ ਲਈ ਪੰਜਾਬ ਦੇ ਲੋਕਾਂ ਦੇ ਵਿੱਚ ਪਹਿਲਾਂ ਤਾਂ ਖਹਿਰਾ ਸਾਹਿਬ ਦੇ ਵਿਰੁੱਧ ਚੱਲਿਆ, ਉਹ ਤੋਂ ਬਾਅਦ ਦੇ ਵਿੱਚ ਫਿਰ ਇਹਨੇ ਗੋਲਡੀ ਸਾਹਿਬ ਨੇ ਜਿਹੜੀ ਸਾਡੀ ਪੰਜਾਬ ਦੇ ਵਿੱਚ ਕਾਂਗਰਸ ਦੀ ਲੀਡਰਸ਼ਿਪ ਆ, ਟੌਪ ਲੀਡਰਸ਼ਿਪ, ਉਹਨਾਂ ਨੂੰ ਕਾਲ ਕਰਕੇ ਬੁਲਾਇਆ, ਜਿਹਦੇ ਵਿੱਚ ਮਿਸਟਰ ਭੱਠਲ ਆ ਗਏ, ਰਾਜਾ ਵੜਿੰਗ ਜੀ ਆ ਗਏ ਤੇ ਹੋਰ ਖਹਿਰਾ ਸਾਹਿਬ ਇਹਨਾਂ ਦੇ ਘਰੇ ਆਏ, ਕਿਉਂਕਿ ਖਹਿਰਾ ਸਾਹਿਬ ਦਾ ਤਾਂ ਇਹ ਬੱਚਿਆਂ ਬਰਾਬਰ ਹੈ, ਉਹਨਾਂ ਦਾ ਬੇਟੇ ਦੀ ਇੰਨੀ ਏਜ ਆ ਕੇ ਖਹਿਰਾ ਸਾਹਿਬ ਦੇ ਬੱਚਿਆਂ ਬਰਾਬਰ ਆ। ਉਹਨਾਂ ਨੇ ਮਾਨ ਸਤਿਕਾਰ ਇੰਨਾ ਦਿੱਤਾ, ਉਹਨਾਂ ਨੇ ਕਮਿਟ ਕੀਤਾ ਵੀ ਨੈਕਸਟ ਜਿਹੜੀ ਪਾਰ- ਵਿਧਾਨ ਸਭਾ ਦੀ ਇਲੈਕਸ਼ਨ ਹੋਊ, ਉਹ ਤੈਨੂੰ ਟਿਕਟ ਦੇ ਕੇ ਤੈਨੂੰ ਅਸੀਂ ਇੱਕ ਮਿਨਿਸਟਰ ਦਾ ਵੀ ਬਣਾਵਾਂਗੇ। ਇਹ ਸਾਡੀ ਟੌਪ ਲੀਡਰਸ਼ਿਪ ਕਹਿ ਕੇ ਗਈ ਸੀ ਇੱਥੇ। ਬਟ ਇਹਦੇ ਦੇ ਅੰਦਰ ਜਿਹੜੀ ਪਹਿਲਾਂ ਦੀ ਆਈਡੀਓਲੋਜੀ ਸੀ ਉਹ ਅਸੀਂ ਫੋਲੋ ਕਰਦੇ ਸੀ।
ਕਿ ਇਹਨਾਂ ਦੇ ਦਿਮਾਗ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਜਾਣਾ ਜ਼ਰੂਰੀ ਸਮਝਿਆ, ਜਾਂ ਤਾਂ ਬੀਜੇਪੀ ਚ ਵਿੱਚ ਹੀ ਤਿਆਰ ਵੀ ਸੀ, ਉਹ ਤੋਂ ਬਾਅਦ ਦੇ ਵਿੱਚ ਤਾਂ ਬੀਜੇਪੀ ਨੇ ਇਹਨਾਂ ਨੂੰ ਜ਼ਿਆਦਾ ਮੂੰਹ ਨਾਲ ਲਾਇਆ, ਇਹਨਾਂ ਨੇ ਜਿਹੜਾ ਝਾੜੂ ਵਾਲਿਆਂ ਨੇ ਉਹਨਾਂ ਨਾਲ ਟਾਈ ਅਪ ਬਣਾ ਕੇ ਇਹਨੇ ਫਿਰ ਆਪਣੇ ਆਪ ਨੂੰ ਆਪਣੇ ਘਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੁਲਾ ਕੇ ਤੇ ਜਿਹੜਾ ਇੱਥੇ ਮਿਨਿਸਟਰ ਹੈ ਹੇਅਰ ਸਾਹਿਬ, ਉਹਨਾਂ ਨੂੰ ਬੁਲਾ ਕੇ ਇਹਨੇ ਆਪਣਾ ਵੇਟ ਵਧਾਇਆ, ਆਪਣੇ ਆਪ ਨੂੰ ਇੱਕ ਬਹੁਤ ਬੜਾ ਪੰਜਾਬ ਦਾ ਲੀਡਰ ਸਾਬਤ ਕੀਤਾ। ਜਦ ਕਿ ਮੈਨੂੰ ਲੱਗਦਾ, ਜੋ ਸਾਡੀ ਹਾਈ ਕਮਾਂਡ ਨੂੰ ਲੱਗਦਾ, ਇਸ ਬੰਦੇ ਨੇ ਆਪਣਾ ਪੋਲੀਟੀਕਲ ਕੈਰੀਅਰ ਟੋਟਲੀ ਖਤਮ ਕਰ ਲਿਆ।
ਸਰ, ਇੱਥੇ ਇੱਕ ਮੈਨੂੰ ਗੱਲ ਦੱਸੋ, ਜਦੋਂ ਅਹ, ਮਤਲਬ ਇੱਕ ਮੈਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਸੀ ਇੱਕ, ਉਹ ਪਤਾ ਚੱਲਿਆ ਕਿ ਗੋਲਡੀ ਸਾਹਿਬ ਕਹਿੰਦੇ ਨੇ ਕਿ ਜੋ ਤੁਸੀਂ ਜਿਮਨੀ ਲੜਾਤੀ, ਜਿਮਨੀ ਤਾਂ ਮੈਨੂੰ ਲੜਾਤੀ ਐਮਪੀ ਦੀ, ਔਰ ਉਸ ਤੋਂ ਬਾਅਦ ਜਦੋਂ ਟਾਈਮ ਆਇਆ ਅਸਲ ਇਲੈਕਸ਼ਨ ਦਾ ਤਾਂ ਉਸ ਟਾਈਮ ਦੇ ਵਿੱਚ ਖਹਿਰਾ ਸਾਹਿਬ ਨੂੰ ਲੈ ਕੇ ਤੁਸੀਂ ਇੰਟਰੋਡਿਊਸ ਕਰਵਾ ਰਹੇ ਹੋ।
ਇਹ ਇਹਨਾਂ ਦਾ ਭੁਲੇਖਾ ਸੀ ਗੋਲਡੀ ਦਾ। ਸਾਡੀ ਪਾਰਟੀ ਕਾਂਗਰਸ ਪਾਰਟੀ ਇੱਕ ਸੌ ਪੱਚੀ ਸਾਲ ਪੁਰਾਣੀ ਪਾਰਟੀ ਹੈ, ਇੱਥੇ ਲੀਡਰਾਂ ਦੀ ਕੋਈ ਕਮੀ ਨਹੀਂ। ਜੇ ਅੱਜ ਹਿੰਦੁਸਤਾਨ ਦੇ ਵਿੱਚ ਬੀਜੇਪੀ ਅੱਸੀ ਚੋਂ ਨਿਕਲੀ, ਸਭ ਤੋਂ ਪਹਿਲਾਂ ਜਦੋਂ ਸੰਘਰਸ਼ ਕੀਤਾ, ਹਿੰਦੁਸਤਾਨ ਤੋਂ ਅੰਗਰੇਜ਼ਾਂ ਨੂੰ ਕੱਢਿਆ, ਕਿੰਨੀਆਂ ਦੇਸ਼ ਦੇ ਵਿੱਚ ਕਾਂਗਰਸ ਦੀਆਂ ਕੁਰਬਾਨੀਆਂ ਨਾਲ ਇਤਿਹਾਸ ਭਰਿਆ ਪਿਆ। ਮੁਲਕ ਆਜ਼ਾਦ ਕਰਾਇਆ, ਸੰਘਰਸ਼ ਕੀਤਾ। ਇਹ ਇਹ ਜਿਹੜੇ ਲੋਕ ਨੇ ਆ ਤਾਂ ਜਿਹੜੇ ਇਹ ਆ ਝਾੜੂ ਵਾਲੇ ਨੇ, ਇਹ ਤਾਂ ਅੱਠ ਦਸ ਸਾਲ ਤੋਂ ਆਏ ਨੇ। ਦਿੱਲੀ ਦੇ ਜੰਤਰ ਮੰਤਰ ਤੇ ਇਹਨਾਂ ਨੇ ਇਕੱਠ ਕਰਕੇ, ਕੁਝ ਲੋਕ ਇਕੱਠੇ ਕਰਕੇ ਇਹ ਕਹਿੰਦੇ ਸੀ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹੈ। ਮੈਂ ਇਹਨਾਂ ਨੂੰ ਪੁੱਛਦਾ ਵੀ ਤੁਹਾਡਾ ਕੋਈ ਸ਼ਹੀਦ ਹੋਇਆ? ਕੋਈ ਤੁਹਾਡੀ ਕੁਰਬਾਨੀ ਹੈ? ਤੁਸੀਂ ਜੇਲ੍ਹਾਂ ਕੱਟੀਆਂ? ਤੁਸੀਂ ਕੀ ਸੰਘਰਸ਼ ਸਮਝਦੇ ਹੋ? ਸੰਘਰਸ਼ ਕੀਤਾ ਕਾਂਗਰਸ ਪਾਰਟੀ ਨੇ। ਕਾਲੇ ਪਾਣੀਆਂ ਜਿੱਥੇ ਬੰਦਿਆਂ ਦੇ ਜਿਉਂਦਿਆਂ ਦੇ ਬਲੱਡ ਅੰਗਰੇਜ਼ਾਂ ਨੇ ਕੱਢੇ, ਜਿਹੜੇ ਉੱਥੇ ਪਾਗਲ ਹੋ ਗਏ ਜੇਲ੍ਹਾਂ ਦੇ ਵਿੱਚ, ਜਿਹੜਾ ਮਾਵਾਂ ਦੇ ਪੁੱਤ ਮਰ ਗਏ, ਜਿਹੜੀਆਂ ਰੋਂਦੀਆਂ ਰਹੀਆਂ, ਉਹਨਾਂ ਲੋਕਾਂ ਨੇ ਬਿਨਾਂ ਲਾਲਚ ਤੋਂ, ਉਹਨਾਂ ਨੂੰ ਉਦੋਂ ਪਤਾ ਨਹੀਂ ਸੀ ਵੀ ਸਾਡੀ ਸਰਕਾਰ ਬਣੂਗੀ ਜਾਂ ਆਜ਼ਾਦ ਹੋਵਾਂਗੇ ਨਹੀਂ, ਲੇਕਿਨ ਉਹਨਾਂ ਦੇ ਅੰਦਰ ਇੱਕ ਦੇਸ਼ ਦੇ ਲਈ ਜਜ਼ਬਾ ਸੀ, ਉਹਨਾਂ ਨੇ ਆਪਣੇ ਆਪ ਨੂੰ ਬਲੀਦਾਨ ਕਰਤਾ, ਤਾਂ ਜਾ ਕੇ ਹਿੰਦੁਸਤਾਨ ਆਜ਼ਾਦ ਹੋਇਆ। ਇੰਨੀ ਮਹਿੰਗੀ ਆਜ਼ਾਦੀ ਹੋਈ ਹੈ, ਇਹਨਾਂ ਲੋਕਾਂ ਨੂੰ ਕੀ ਪਤਾ ਅੱਜ, ਇਹਨਾਂ ਲੋਕਾਂ ਨੂੰ ਕੀ ਪਤਾ ਵੀ ਦੇਸ਼ ਦੀ ਆਜ਼ਾਦੀ ਦੇ ਵਿੱਚ ਤੁਸੀਂ ਕਿਵੇਂ ਅੱਜ ਸਾਹ ਲੈ ਰਹੇ ਹੋ। ਇਹ ਸਾਰੀਆਂ ਕੁਰਬਾਨੀਆਂ ਕਾਂਗਰਸ ਦੀਆਂ ਕੀਤੀਆਂ ਨੇ। ਬੀਜੇਪੀ ਕਾਂਗਰਸ ਚੋਂ ਨਿਕਲੀ, ਅਕਾਲੀ ਦਲ ਬਾਦਲ ਸਾਹਿਬ ਵੀ ਕਾਂਗਰਸ ਦੀ ਟਿਕਟ ਤੇ ਲੜ ਚੁੱਕੇ ਨੇ। ਸਾਰੀਆਂ ਹੀ ਪਾਰਟੀਆਂ ਕਾਂਗਰਸ ਚੋਂ ਨਿਕਲ ਕੇ ਇੱਕ ਸਾਡੀਆਂ ਪਾਰਟੀਆਂ ਦੀਆਂ ਬ੍ਰਾਂਚਾਂ ਨਿਕਲੀਆਂ ਨੇ। ਜੋ ਮਰਜ਼ੀ ਕਹੀ ਜਾਣ, ਕਾਂਗਰਸ ਇੱਕ ਬਹੁਤ ਬੜੀ ਨੈਸ਼ਨਲ ਪਾਰਟੀ ਹੈ, ਇੱਕ ਬਹੁਤ ਬੜਾ ਸਮੁੰਦਰ ਹੈ ਜਿਹਦੇ ਵਿੱਚ ਆਈ ਜਾਂਦੇ ਨੇ, ਜਾਈ ਜਾਂਦੇ ਨੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਕਾਂਗਰਸ।
ਜੀ, ਤਾਂ ਇੱਥੇ ਰਫੀਕ ਸਾਹਿਬ ਮੈਨੂੰ ਇੱਕ ਗੱਲ ਦੱਸੋ, ਲੋਕ ਸਭਾ ਹਲਕਾ ਜੋ ਸੰਗਰੂਰ ਹੈ, ਸੰਗਰੂਰ ਦੇ ਵਿੱਚ ਇੱਕ ਇਨਫਲੂਐਂਸ ਰਖਾਉਂਦੇ ਜੋ ਮੁਸਲਿਮ ਵੋਟ ਹੈ, ਔਰ ਮੁਸਲਿਮ ਵੋਟ ਆਪਾਂ ਗੱਲ ਕਰੀਏ, ਆਪਾਂ ਕਾਂਗਰਸ ਦੀ ਗੱਲ ਕਰੀਏ, ਮਿਨਿਸਟਰ ਤੁਹਾਡੀ ਮੈਡਮ ਰਜੀਆ ਸੁਲਤਾਨਾ ਅ, ਮਲੇਰਕੋਟਲਾ ਦੀ, ਮਤਲਬ ਉਰੇ ਦੀ ਜੰਪਲ ਇੱਕ ਮਿਨਿਸਟਰ ਰਹੀ ਔਰ ਅ, ਕਾਫੀ ਦੇਰ ਜੋ ਹੈ ਆਪਾਂ ਗੱਲ ਕਰੀਏ ਕਿ ਉਹ ਪੰਜਾਬ ਦੇ ਵਿੱਚ ਮਿਨਿਸਟਰੀ ਵੀ ਕੀਤੀ, ਤੇ ਉਸ ਡਿਊਰੇਸ਼ਨ ਦੇ ਵਿੱਚ ਮਲੇਰਕੋਟਲੇ 'ਚ ਜਾਂ ਅ, ਹਲਕਾ ਸੰਗਰੂਰ ਦੇ ਵਿੱਚ ਐਸੇ ਕਿਹੜੇ ਕੰਮ ਕੀਤੇ ਆ ਉਹਨਾਂ ਨੇ ਜਿਹਦੇ ਕਰਕੇ ਮੁਸਲਮਾਨ ਅਟਰੈਕਟ ਹੋਣਗੇ ਤੇ ਕਾਂਗਰਸ ਨੂੰ ਵੋਟ ਪਾਉਣਗੇ?
ਦੇਖੋ, ਮੈਡਮ ਰਜੀਆ ਦਾ ਜਿਹੜਾ ਸਿਆਸੀ ਕੈਰੀਅਰ ਹੈ, ਉਹਨਾਂ ਨੇ ਆਪਣਾ ਜੀਵਨ ਦੇ ਵਿੱਚ ਐਮਐਲਏ ਬਣੇ, ਮਿਨਿਸਟਰ ਬਣੇ। ਉਹਨਾਂ ਨੇ ਬਣਦੀ ਸਾਰ ਜਦੋਂ ਮਿਨਿਸਟਰ ਬਣੇ, ਇੱਥੇ ਮੈਡੀਕਲ ਦਾ, ਇੱਥੇ ਸਕੂਲਾਂ ਦਾ, ਇੱਥੇ ਜਿਹੜਾ ਸੀਵਰੇਜ ਸਿਸਟਮ ਸੀ ਮਲੇਰਕੋਟਲੇ ਦਾ, ਸੀਵਰੇਜ ਦੇ ਵਿੱਚ, ਕਿਉਂ ਮੇਰੀਆਂ ਇੱਥੇ ਰਿਸ਼ਤੇਦਾਰੀਆਂ ਨੇ, ਪੰਜਾਹ ਸਾਲ ਤੋਂ ਸਾਡੀ ਰਿਸ਼ਤੇਦਾਰੀ ਆ।
ਹੂੰ।
ਮੈਂ ਇੱਥੇ ਆਉਂਦਾ ਸੀ ਛੋਟੇ ਹੁੰਦੇ ਵੀ, ਮੈਂ ਉਦੋਂ ਦੇਖਦਾ ਸੀ ਲੋਕਾਂ ਦੇ ਫਲੱਸ਼ ਨਹੀਂ ਸੀ ਹੁੰਦੀ ਘਰਾਂ ਦੇ ਵਿੱਚ, ਉਦਾਂ ਹੀ ਬੈਠ ਕੇ ਉਦਾਂ ਹੀ ਉਹਨੂੰ ਚੱਕਦੇ ਸੀ ਮੈਲੇ ਨੂੰ। ਅੱਜ ਜੋ ਸਿਸਟਮ ਆਇਆ, ਇਹਨਾਂ ਨੇ ਬਹੁਤ ਜਾ ਕੇ ਇੱਥੇ ਸੀਵਰੇਜ ਕੱਢਿਆ ਤਾਂ ਕਿ ਜਿਹੜਾ ਤੁਹਾਡਾ ਗੰਦਾ ਪਾਣੀ ਆ ਉਹ ਬਾਹਰ ਜਾ ਸਕੇ। ਔਰ ਉਹ ਤੋਂ ਬਾਅਦ ਰੋਡਾਂ ਦੇ ਵਿਕਾਸ ਕੀਤਾ, ਐਜੂਕੇਸ਼ਨ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਮੈਡਮ ਰਜੀਆ ਨੇ ਆਹ ਪੁਲ ਬਣਿਆ ਜਿਹੜਾ ਅੱਜ ਮਲੇਰਕੋਟਲੇ ਵਿੱਚ ਜਾਮ ਲੱਗਦਾ ਸੀ, ਬਹੁਤ ਬੜੀ ਦੇਣ ਹੈ ਇਹਨਾਂ ਨੇ। ਹਾਈਵੇ ਪੁਲ ਦੇ ਵਿੱਚ ਐਮਐਲਏ ਮਿਨਿਸਟਰ ਦਾ ਬਹੁਤ ਬੜਾ ਹੱਥ ਹੁੰਦਾ। ਉਹ ਵੀ ਐਲੀਵੇਟਡ ਬ੍ਰਿਜ ਬਣਾਇਆ। ਐਲੀਵੇਟਡ ਬ੍ਰਿਜ ਉਹ ਹੁੰਦਾ ਜਿਹਦੇ ਥੱਲੇ ਲੋਕ ਪਾਰਕਿੰਗ ਕਰਦੇ ਨੇ, ਉਹ ਇਹਨਾਂ ਨੇ ਬਣਾਇਆ। ਔਰ ਜਿੰਨਾ ਵੀ ਇਹਨਾਂ ਨੇ ਸਮਾਂ ਮਿਲਿਆ, ਮੈਡਮ ਨੇ ਜਾ ਜਾ ਕੇ ਸੀਐਮ ਨਾਲ ਜਾ ਕੇ, ਕਿਸੇ ਮਿਨਿਸਟਰ ਨੂੰ ਜਾ ਕੇ, ਇਹਨਾਂ ਨੇ ਜਿੰਨੇ ਵੀ ਕੰਮ ਕਰਾਏ, ਮਲੇਰਕੋਟਲੇ ਦੇ ਲੋਕਾਂ ਨੂੰ ਇਹ ਚੀਜ਼ ਯਾਦ ਰੱਖਣੀ ਚਾਹੀਦੀ ਆ ਕਿ ਇਦਾਂ ਦੀ ਟੌਪਰ ਲੀਡਰ ਸਾਡੇ ਮਲੇਰਕੋਟਲੇ ਦੇ ਵਿੱਚ ਹੈ। ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਇਹ ਲੋਕ ਅੱਜ ਮਹਿਸੂਸ ਕਰ ਰਹੇ ਨੇ। ਜੋ ਮੈਂ ਸਰਵੇ ਤੇ ਗਿਆ, ਲੋਕ ਇਹ ਕਹਿੰਦੇ ਨੇ ਵੀ ਸਾਤੋਂ ਇਹ ਚੀਜ਼ ਦੀ ਮਿਸ- ਭੁੱਲ ਹੋਈ ਹੈ, ਅਸੀਂ ਦੁਬਾਰਾ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਮੈਡਮ ਨੂੰ ਵੀ ਇੱਥੋਂ ਐਮਐਲਏ ਬਣਾਵਾਂਗੇ ਤੇ ਮਿਨਿਸਟਰ ਵੀ ਬਣਨਗੇ।
ਅੱਛਾ ਸਰ, ਇੱਕ ਗੱਲ ਹੋਰ ਦੱਸੋ, ਇੰਨਾ ਕੰਮ ਕਰਨ ਦੇ ਬਾਵਜੂਦ ਮੈਂ ਉਹੀ ਗੱਲ ਜੋ ਤੁਸੀਂ ਆਨਸਰ ਦੇ ਰਹੇ ਹੋ, ਮੈਂ ਉਹੀ ਪੁੱਛਣਾ ਚਾਹੁੰਦਾ ਕਿ ਫਿਰ ਹਾਰਨ ਦਾ ਕੀ ਕਾਰਨ ਰਿਹਾ? ਮੈਂ ਇਕੱਲਾ ਮੈਡਮ ਰਜੀਆ ਸੁਲਤਾਨਾ ਦੀ ਗੱਲ ਨਹੀਂ ਕਰ ਰਿਹਾ, ਮੈਂ ਓਵਰਆਲ ਪੰਜਾਬ ਦਾ ਸਿਨੈਰੀਓ ਅਗਰ ਆਪਾਂ ਦੇਖੀਏ, ਪੰਜਾਬ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਸਰਕਾਰ ਤੋਂ ਬਾਅਦ ਇਮੀਡੀਏਟਲੀ ਮਤਲਬ ਏਡੀ ਬੜੀ ਚੇਂਜ ਕੀ ਆ ਗਈ?
ਜੀ।
ਔਰ ਇੱਕ ਇਹਦੇ ਨਾਲ ਹੀ ਕੁਐਸਚਨ ਮੇਰਾ ਇਹ ਹੈ ਕਿ ਬਹੁਤ ਸਾਰੇ ਲੀਡਰ ਤੁਹਾਡੇ ਜੋ ਹੈ ਉਹ ਬੀਜੇਪੀ ਚਲੇ ਗਏ, ਆਮ ਆਦਮੀ ਪਾਰਟੀ ਚਲੇ ਗਏ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਪਹਿਲਾਂ ਤਾਂ ਤੁਹਾਨੂੰ ਦੱਸ ਦਿੰਦਾ ਵੀ ਇਹ ਇੱਥੇ ਬਾਨਵੇਂ ਬੰਦਿਆਂ ਦਾ ਆਉਣਾ ਕੀ ਕਾਰਨ ਹੈ। ਸਾਡਾ ਪੰਜਾਬ ਦੀ ਜਿਹੜੀ ਸਾਡੇ ਲੋਕ ਨੇ, ਇਹ ਬੜੇ ਭੋਲੇ ਲੋਕ ਨੇ, ਕਿਸੇ ਤੇ ਰੱਜ ਕੇ ਯਕੀਨ ਕਰਨ ਵਾਲੇ ਲੋਕ ਨੇ। ਸਾਡੇ ਵਿੱਚ ਇੱਕ ਸਾਡਾ ਜਿਹੜਾ ਪੰਜਾਬ ਦਾ ਬਲੱਡ ਆ, ਉਹ ਵਫਾਦਾਰ ਬਲੱਡ ਆ ਲੋਕਾਂ ਦਾ। ਜੇ ਕਿਸੇ ਮਹਿਮਾਨ ਦੇ ਉੱਤੇ ਵੀ ਇਹਨਾਂ ਦੀ ਇਹਨਾਂ ਦੀ ਇਹ ਆਦਤ ਹੈ ਲੋਕਾਂ ਦੀ, ਅਗਰ ਕਿਸੇ ਨੂੰ ਇਹ ਦੋਸਤ ਬਣਾਤਾ, ਉਹਦੇ ਲਈ ਆਪਣੀ ਕੁਰਬਾਨੀ ਦੇਣ ਤੱਕ ਜਾਂਦੇ ਨੇ। ਜਿਹੜੇ ਲਾਲਾ ਜੀ ਤੀ ਕੇਜਰੀਵਾਲ, ਜਿਹੜਾ ਅੱਜ ਜੇਲ੍ਹ ਦੇ ਵਿੱਚ ਬੈਠਾ, ਇਹਨਾਂ ਦੀ ਜਿੰਨੀ ਲੀਡਰਸ਼ਿਪ ਹੈ ਉਹ ਸਾਰੀ ਅੱਜ ਜੇਲ੍ਹ 'ਚ ਬੈਠੀ ਹੈ, ਟੌਪ ਲੀਡਰਸ਼ਿਪ।
ਲੋਕਾਂ ਦੇ ਦਿਮਾਗ ਦੇ ਵਿੱਚ ਇਹਨਾਂ ਨੇ ਇੱਕ ਚੀਜ਼ ਪਾਤਾ, ਇੱਕ ਮੌਕਾ। ਉਹ ਮੌਕਾ ਇਹਨਾਂ ਨੂੰ ਪਾਰਟੀ ਨੇ ਦੇਖਿਆ ਵੀ ਅਸੀਂ ਇਹਨਾਂ ਨੂੰ ਮੌਕਾ ਦੇ ਕੇ ਦੇਖੀਏ। ਉਹ ਮੌਕਾ ਜਿਹੜਾ ਦਿੱਤਾ, ਉਹ ਮੌਕਾ ਦੇ ਕੇ ਅੱਜ ਲੋਕ ਇਹ ਮਹਿਸੂਸ ਕਰਦੇ ਨੇ ਵੀ ਸਾਡੇ ਨਾਲ ਇਹਨੇ ਪੂਰੀ ਠੱਗੀ ਮਾਰੀ। ਅੱਜ ਪਛਤਾ ਰਹੇ ਨੇ। ਦੋ ਸਾਲ ਤਿੰਨ ਮਹੀਨੇ ਬਾਅਦ ਕਿਉਂ ਪਾਰਲੀਮੈਂਟ ਹਾਰ ਗਏ ਸੰਗਰੂਰ ਦੀ? ਆ ਮੈਂ ਲਿਖ ਕੇ ਦਿੰਦਾ, ਤੇਰਾਂ ਜ਼ੀਰੋ ਕਹਿੰਦਾ ਭਗਵੰਤ ਮਾਨ, ਜ਼ੀਰੋ ਅੱਗੇ ਲੱਗੀ, ਪਿੱਛੇ ਤੇਰਾਂ ਲੱਗੂਗਾ। ਅੱਜ ਪੰਜਾਬ ਦੇ ਵਿੱਚ ਜੋ ਕਾਂਗਰਸ ਪਾਰਟੀ ਹੈ, ਮੈਂ ਲਿਖ ਕੇ, ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਇਹਨਾਂ ਵਾਂਗੂ ਝੂਠ ਨਹੀਂ ਬੋਲਦਾ, ਅਸੀਂ ਦਸ ਪਲੱਸ ਸੀਟਾਂ ਦੇ ਪੰਜਾਬ ਦੇ ਵਿੱਚ ਕਾਂਗਰਸ ਲੀਡ ਕਰੂਗੀ।
ਬਹੁਤ ਵੱਡੀ ਦਾਅਵੇਦਾਰੀ ਹੈ ਤੇਰਾਂ ਵਿੱਚੋਂ ਦਸ ਦੀ ਸਰ।
ਬਿਲਕੁਲ ਕਹਿਣਾ ਜੀ ਸੱਚੀ ਗੱਲ ਹੈ, ਕਿਉਂਕਿ ਅਸੀਂ ਲੀਡਰ ਹੈ। ਸਾਨੂੰ ਪੰਜਾਬ ਦੇ ਵਿੱਚ ਮੈਂ ਸਾਰੇ ਦੇਖ ਲਿਆ, ਜਾ ਕੇ ਦੇਖ ਲਿਆ, ਨਬਜ਼ ਚੈੱਕ ਕਰਕੇ ਦੇਖ ਲਈ, ਹਰੇਕ ਲੋਕ ਇਹ ਮਹਿਸੂਸ, ਉਹੀ ਲੋਕ ਨੇ ਜਿਨ੍ਹਾਂ ਦੇ ਹਾਰ ਪਾਉਂਦੇ ਸੀ, ਜਿਹੜੇ ਇਹਨਾਂ ਦੇ ਨਾਅਰੇ ਲਾਉਂਦੇ, ਅੱਜ ਇਹਨਾਂ ਨੂੰ ਪਿੰਡਾਂ 'ਚ ਕਿਉਂ ਨਹੀਂ ਵੜਨ ਦਿੰਦੇ? ਕੀ ਪ੍ਰੋਬਲਮ ਹੈ ਇਹਨਾਂ ਦੇ? ਦੋ ਸਾਲ ਦੇ ਵਿੱਚ ਲੋਕਾਂ ਤੋਂ ਮੋਹ ਮੋਹ ਭੰਗ ਹੋ ਗਿਆ, ਅੱਜ ਕੋਈ ਪਿੰਡ 'ਚ ਨਹੀਂ ਵੜਨ ਦਿੰਦਾ। ਲੋਕ ਇਹਨਾਂ ਦੇ ਪਾਥੀਆਂ ਮਾਰਦੇ ਨੇ, ਲੋਕ ਇਹਨਾਂ ਦਾ ਬਾਈਕਾਟ ਕਰਦੇ ਨੇ, ਸੋਸ਼ਲ ਬਾਈਕਾਟ। ਇਸ ਕਰਕੇ ਜਿਹੜੀ ਇਹ ਝਾੜੂ ਦੀ ਪਾਰਟੀ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਚਾਰ ਜੂਨ ਤੋਂ ਰਿਜ਼ਲਟ ਤੋਂ ਬਾਅਦ ਇਹ ਪਾਰਟੀ ਦੇ ਜਿੰਨੇ ਐਮਐਲਏ ਜਾਂ ਲੀਡਰ ਨੇ, ਤਕਰੀਬਨ ਜ਼ਿਆਦਾ ਪਾਰਟੀ ਚੋਂ ਨਿਕਲ ਜਾਣਗੇ।
ਇੱਕ ਸਰ, ਜਿਹੜੀ ਅ, ਤੁਸੀਂ ਦਾਅਵੇਦਾਰੀ ਕੀਤੀ ਹੈ ਦਸ ਸੀਟਾਂ ਜਿੱਤਣ ਦੀ ਅ, ਪੰਜਾਬ ਦੇ ਵਿੱਚ, ਔਰ ਅ, ਅਗਰ ਆਪਾਂ ਹਲਕਾ ਸੰਗਰੂਰ ਦੀ ਗੱਲ ਕਰਦੇ ਹਾਂ, ਸੰਗਰੂਰ ਦੇ ਵਿੱਚ ਜਿਹੜਾ ਮੈਂ ਕਨਕਲੂਡ ਕਰਨ ਲੱਗਿਆ, ਇੱਕ ਇਸ ਕਨਕਲੂਜਨ ਦੇ ਵਿੱਚ ਜਿਹੜਾ ਹੈਗਾ, ਇੱਕ ਲਾਸਟ ਮੇਰਾ ਕੁਐਸਚਨ ਤੁਹਾਨੂੰ ਇਹ ਰਹੇਗਾ ਕਿ ਜੋ ਖਾਸ ਤੌਰ ਤੇ ਆਪਾਂ ਗੱਲ ਕਰੀਏ ਕਿ ਹਰੇਕ ਪਾਰਟੀ ਦਾ ਇੱਕ ਮਤਲਬ ਅਟਰੈਕਸ਼ਨ ਹੁੰਦੀ ਹੈ ਕਿ ਮੁਸਲਿਮ ਵੋਟਰ ਨੂੰ ਅਟਰੈਕਟ ਕਰ ਲਈਏ, ਪਰ ਅੱਜ ਤੱਕ ਕਿਸੇ ਲੀਡਰ ਨੇ, ਕਿਸੇ ਪਾਰਟੀ ਨੇ ਇਹ ਨਹੀਂ ਦੱਸਿਆ ਕਿ ਇਹਨਾਂ ਲੋਕਾਂ ਵਾਸਤੇ ਕਰੂਗੀ। ਤੁਹਾਡੀ ਪਾਰਟੀ ਦਾ ਕੀ ਮਨਸ਼ਾ, ਕੀ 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 ਕਨਕਲੂਜਨ ਦੇ ਵਿੱਚ ਕੀ ਕਹਿਣਾ ਚਾਹੋਗੇ ਮੁਸਲਿਮ ਵੋਟਰਾਂ ਨੂੰ ਵੀ ਤੁਸੀਂ ਕੀ ਕਰੋਗੇ ਉਹਨਾਂ ਵਾਸਤੇ, ਕਿਉਂ ਵੋਟ ਪਾਉਣ ਤੁਹਾਨੂੰ?
ਦੇਖੋ,
ਕੁਐਸਚਨ ਸੀਗਾ ਕਿ ਮਲੇਰਕੋਟਲੇ ਦੇ ਵਿੱਚ ਜੇ ਆਪਾਂ ਗੱਲ ਕਰੀਏ, ਅ, ਮਲੇਰਕੋਟਲੇ ਦੀ ਬਹੁ ਗਿਣਤੀ ਦੇ ਵਿੱਚ ਮੁਸਲਮਾਨ ਬੈਠਾ ਹੈ। ਡਿਸਟ੍ਰਿਕਟ ਸੰਗਰੂਰ ਦੇ ਵਿੱਚ ਤੁਸੀਂ ਆਪ ਕਹਿੰਦੇ ਹੋ ਕਿ ਦੋ ਲੱਖ ਮੁਸਲਿਮ ਵੋਟਰ ਹੈ, ਤੇ ਇਸ ਤੋਂ ਇਲਾਵਾ ਜੋ ਅ, ਜ਼ਿਲ੍ਹਾ ਜੋ ਹਲਕਾ ਸੰਗਰੂਰ ਹੈ, ਹਲਕਾ ਸੰਗਰੂਰ ਦੇ ਵੋਟਰਸ ਵਾਸਤੇ ਕੀ ਤੁਹਾਡੇ ਪਲਾਨਿੰਗ ਹੈ, ਕਾਹਦੇ ਵਾਸਤੇ ਮਤਲਬ ਵੋਟ ਕਰਨ, ਕਿਉਂ ਕਰਨ ਅ, ਹਲਕਾ ਸੰਗਰੂਰ ਦੇ ਵੋਟ?
ਮੈਂ ਦੇਖੋ, ਮੈਂ ਤੁਹਾਨੂੰ ਦੱਸਦਾ, ਇਸੇ ਵਿਸ਼ੇ ਤੇ ਮੈਂ ਤੁਹਾਨੂੰ ਪਹਿਲਾਂ ਹੋਮਵਰਕ ਕੀਤਾ ਸੀ।
ਜੀ ਜੀ।
ਹੁਣ ਮੈਂ ਤੁਹਾਨੂੰ ਇਹ ਗੱਲ ਨਾਲ ਦੱਸਣੀ ਚਾਹੁੰਦਾ ਸੀ ਵੀ ਅੱਜ ਸੁਖਪਾਲ ਸਿੰਘ ਖਹਿਰਾ
ਜੀ ਜੀ। ਹੂੰ।
ਸੰਗਰੂਰ ਤੋਂ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਨੇ।
ਜੀ ਜੀ।
ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਖਹਿਰਾ ਸਾਹਿਬ ਇੱਕ ਬੇਬਾਕ, ਨਿਧੜਕ ਤੇ ਇੱਕ ਯੋਧਾ ਲੀਡਰ ਪੰਜਾਬ ਦਾ ਤੁਹਾਨੂੰ ਇਹ ਸੰਗਰੂਰ ਹਲਕੇ ਨੂੰ ਮਿਲਿਆ, ਜਿਹੜੇ ਮੁਸਲਮਾਨਾਂ ਦੀਆਂ ਮੁਸਲਮਾਨਾਂ ਦੇ ਖਿਲਾਫ ਬੀਜੇਪੀ ਸਰਕਾਰ ਨੇ ਸੀਆਰਏ ਜਿਹੜੇ ਵੀ ਕਾਨੂੰਨ ਲਿਆਂਦੇ ਨੇ।
ਉਹਨਾਂ ਨੂੰ ਕਾਨੂੰਨਾਂ ਨੂੰ ਪਾਰਲੀਮੈਂਟ ਦੇ ਵਿੱਚ, ਜਿੱਦਣ ਸਰਕਾਰ ਕਾਂਗਰਸ ਦੀ ਆਈ, ਅਸੀਂ ਪਹਿਲੀ ਰੈਜੂਲੇਸ਼ਨ ਦੇ ਵਿੱਚ ਪਹਿਲੀ ਵਾਰ ਹੀ ਇਹ ਕਾਨੂੰਨਾਂ ਨੂੰ ਰੱਦ ਕਰਾਂਗੇ। ਜਿਹੜਾ ਇਹ ਇੱਕ ਫਿਰਕੇ ਦੇ ਨਾਲ ਬੇਇਨਸਾਫੀ ਹੋ ਰਹੀ ਹੈ, ਉਹ ਬੇਇਨਸਾਫੀ ਖਤਮ ਕੀਤੀ ਜਾਊਗੀ। ਕਾਂਗਰਸ ਦੀ ਇਹ ਆਈਡੀਓਲੋਜੀ ਨਹੀਂ। ਇਸ ਕਰਕੇ ਪਹਿਲੀ ਪਹਿਲੀ ਸਾਡੀ ਜਿਹੜੀ ਕੈਬਨਿਟ ਮੀਟਿੰਗ, ਉਹਦੇ ਵਿੱਚ ਇਹਨੂੰ ਇਹ ਇਹ ਕਾਨੂੰਨਾਂ ਨੂੰ ਅਸੀਂ ਖਤਮ ਕੀਤਾ ਜਾਊਗਾ। ਔਰ ਨੰਬਰ ਦੋ, ਜਿੱਥੇ ਜਿਹੜੀਆਂ ਸਾਡੀਆਂ ਇੱਥੇ ਦੇ ਮੁਸਲਮਾਨਾਂ ਦੀਆਂ ਪ੍ਰੋਬਲਮਸ ਨੇ, ਉਹ ਸਾਰੀਆਂ ਖਹਿਰਾ ਸਾਹਿਬ ਨਾਲ ਮੇਰੀ ਕਈ ਵਾਰ ਗੱਲ ਹੋਈ ਆ। ਉਹਨਾਂ ਨੇ ਕਿਹਾ ਵੀ ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਕੱਲੀ ਕੱਲੀ ਗੱਲ ਮੁਸਲਮਾਨਾਂ ਦੀ, ਮੁਸਲਮਾਨਾਂ ਦਾ ਮੈਂ ਰਹਿਬਰ, ਇਸ ਹਲਕੇ ਦਾ ਰਹਿਬਰ ਬਣ ਕੇ ਮੈਂ ਪਾਰਲੀਮੈਂਟ ਦੇ ਵਿੱਚ ਇਹਨਾਂ ਦੀਆਂ ਜਿੰਨੀਆਂ ਤਕਲੀਫਾਂ ਨੇ, ਉੱਥੇ ਮੈਂ ਹੱਲ ਕਰਾ ਕੇ ਆਉਂਗਾ। ਲੜਾਂ ਭਿੜਾਂ ਜੋ ਮਰਜ਼ੀ ਕਰਾਂ, ਮੈਂ ਮੁਸਲਮਾਨਾਂ ਦੇ ਉੱਤੇ ਆਂਚ ਨਹੀਂ ਆਉਣ ਦਿੰਦਾ। ਜਿੱਦਣ ਤੋਂ ਵੀ ਮੈਂ ਪਾਰਲੀਮੈਂਟ ਦਾ ਐਮਪੀ ਇਹਨਾਂ ਨੇ ਬਣਾਤਾ, ਉਦਣ ਤੋਂ ਬਾਅਦ ਇਹ ਮੇਰੀ ਚੀਜ਼ ਨੂੰ ਜਾਂਚ ਕਰਨਗੇ ਵੀ ਮੈਂ ਜੋ ਵੀ ਕੰਮ ਕਰ ਰਿਹਾ ਮੁਸਲਮਾਨ ਕਮਿਊਨਿਟੀ ਦੀ, ਇਹਨਾਂ ਦੇ ਲਈ ਮੈਂ ਦਿਨ ਰਾਤ ਕੰਮ ਕਰੂੰਗਾ।
ਬਹੁਤ ਬਹੁਤ ਸ਼ੁਕਰੀਆ ਅ, ਸਾਡੇ ਨਾਲ ਗੱਲ ਕਰਨ ਵਾਸਤੇ ਰਫੀਕ ਸਾਹਿਬ। ਔਰ ਅ, ਜੀ
ਮੈਂ ਇੱਕ ਮੇਰੀ ਗੱਲ ਹੈ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ
ਜੀ
ਸੰਗਰੂਰ ਹਲਕੇ ਦੇ ਉੱਤੇ ਦੋ ਲੱਖ ਪਲੱਸ ਵੋਟ ਆ ਮੁਸਲਮਾਨਾਂ ਦੀ।
ਜੀ।
ਮੈਂ ਮੇਰੇ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇੱਥੇ ਹੁਣ ਤੁਹਾਨੂੰ ਵੰਡਣ ਦੀ, ਤੁਹਾਨੂੰ ਸਿਖਾਉਣ ਦੀਆਂ ਗੱਲਾਂ, ਤੁਹਾਨੂੰ ਵੰਡਣ ਦੀਆਂ ਗੱਲਾਂ ਸਾਰੇ ਲੋਕ ਕਰਨਗੇ, ਚਾਹੇ ਅਕਾਲੀ ਆ ਗਏ, ਚਾਹੇ ਬੀਜੇਪੀ ਆ ਜਾਏ, ਚਾਹੇ ਝਾੜੂ ਵਾਲੇ ਆ ਜਾਂਦੇ ਨੇ। ਜੇ ਤੁਸੀਂ ਅਕਾਲੀਆਂ ਨੂੰ ਵੀ ਵੋਟ ਦਿੰਦੇ ਹੋ, ਜਿਹੜਾ ਸਾਡਾ ਇੰਡੀਆ ਅਲਾਇੰਸ ਕੀਤਾ ਹੋਇਆ, ਇਹਨਾਂ ਨੇ ਤਾਂ ਜਾ ਕੇ, ਜੇ ਬੰਦਾ ਪਹਿਲਾਂ ਤਾਂ ਜਿੱਤਦੇ ਨਹੀਂ ਪੰਜਾਬ 'ਚੋਂ, ਜੇ ਜਿੱਤ ਵੀ ਜਾਂਦੇ ਨੇ ਤਾਂ ਇਹਨਾਂ ਨੇ ਵੋਟ ਜਾ ਕੇ ਤਾਂ ਬੀਜੇਪੀ ਦੇ ਹੱਕ 'ਚ ਪਾਉਣੀ ਹੈ। ਇੰਡੀਆ ਅਲਾਇੰਸ ਦਾ ਇੱਕ ਲੜਾਈ ਆ, ਛੱਬੀ ਪਾਰਟੀਆਂ ਅੱਜ ਇਹਨਾਂ ਦੇ ਖਿਲਾਫ ਹੋ ਕੇ ਦੇਸ਼ ਵਿੱਚ ਲੜ ਰਹੀਆਂ ਨੇ। ਮੈਂ ਇਹੀ ਬੇਨਤੀ ਕਰਦਾ, ਮੇਰੇ ਵੀਰੋ, ਮੁਸਲਮਾਨ ਭਾਈਓ, ਤੁਸੀਂ ਸਾਰੇ ਦੀ ਸਾਰੀ ਵੋਟ ਖਹਿਰਾ ਸਾਹਿਬ ਦੇ ਹੱਕ ਵਿੱਚ ਭੁਗਤੋ। ਕਿਸੇ ਦੇ ਕਿਸੇ ਦੇ ਭੁਲੇਖੇ ਦੇ ਵਿੱਚ ਆ ਕੇ ਤੁਸੀਂ ਆਪਣੀ ਜਿਹੜੀ ਬਹੁਤ ਹੀ ਕੀਮਤੀ ਵੋਟ ਆ, ਜਿਹੜੀ ਪੰਜ ਸਾਲ ਬਾਅਦ ਤੁਹਾਨੂੰ ਆਉਂਦੀ ਹੈ, ਤੁਹਾਡੇ ਕੋਲ ਇੰਨੀ ਤਾਕਤ ਹੈ ਕਿ ਤੁਸੀਂ ਅੱਜ ਦੇਸ਼ ਦੇ ਵਿੱਚ ਨਵੀਂ ਸਰਕਾਰ ਲਿਆ ਸਕਦੇ ਹੋ। ਚਾਹ ਕੇ ਮੈਂ ਤੁਹਾਨੂੰ ਇਹੀ ਗੱਲ ਦੀ ਆਸ਼ਵਾਸਨ ਦਿੰਦਾ ਕਿ ਚਾਰ ਜੂਨ ਤੋਂ ਬਾਅਦ ਕੇਂਦਰ ਦੇ ਵਿੱਚ ਨਵੀਂ ਕਾਂਗਰਸ ਅਲਾਇੰਸ ਸਰਕਾਰ ਬਣਨ ਜਾ ਰਹੀ ਹੈ, ਜਿਹੜੇ ਤੁਹਾਡੇ ਸਾਰੇ ਦੁੱਖਾਂ ਦੇ, ਜਿਹੜੇ ਦੁਨੀਆ, ਜਿਹੜੇ ਦੇਸ਼ ਦੇ ਵਿੱਚ ਜਿਹੜੀਆਂ ਤੁਹਾਨੂੰ ਤਕਲੀਫਾਂ ਆ ਰਹੀਆਂ ਨੇ, ਰੋਜ਼ ਇਹ ਤੁਹਾਡੇ ਇੰਨੇ ਮਸਲੇ ਖੜਦੇ ਨੇ, ਉਹਨਾਂ ਨੂੰ ਕਾਂਗਰਸ ਪਾਰਟੀ ਪ੍ਰਾਇਓਰਟੀ ਲੈਵਲ ਤੇ ਹੱਲ ਕਰੂ।
Thank you ਜੀ, ਬਹੁਤ ਬਹੁਤ ਸ਼ੁਕਰੀਆ ਰਫੀਕ ਸਾਹਿਬ ਗੱਲ ਕਰਨ ਵਾਸਤੇ। Thank you.
ਜੀ, Thank you, ਸ਼ੁਕਰੀਆ ਬਹੁਤ ਬਹੁਤ।
ਆਪਾਂ ਅ, ਗੱਲ ਕਰ ਰਹੇ ਸੀ ਆਪਾਂ ਗੱਲ ਕਰ ਰਹੇ ਸੀ ਕਾਂਗਰਸ ਦੇ ਜੋ ਲੀਡਰ ਹੈ ਔਰ ਅ, ਅ, ਬੜੇ ਅ, ਨਿਡਰ ਆਪਾਂ ਗੱਲ ਕਰੀਏ ਲਹਿਜੇ ਦੇ ਵਿੱਚ ਇਹਨਾਂ ਨੇ ਗੱਲ ਕੀਤੀ ਹੈ ਰਫੀਕ ਮੁਹੰਮਦ ਸਾਹਿਬ ਨੇ, ਔਰ ਵੱਡੀ ਦਾਅਵੇਦਾਰੀ ਕੀਤੀ ਹੈ ਕਿ ਤੇਰਾਂ ਦੇ ਵਿੱਚੋਂ ਦਸ ਸੀਟਾਂ ਕਾਂਗਰਸ ਪਾਰਟੀ ਪੰਜਾਬ ਦੇ ਵਿੱਚੋਂ ਜਿੱਤ ਰਹੀ ਹੈ। ਔਰ ਖਹਿਰਾ ਸਾਹਿਬ ਨੂੰ ਲੈ ਕੇ ਕਹਿ ਰਹੇ ਨੇ ਕਿ ਮੁਸਲਮਾਨਾਂ ਦੇ ਹਮਦਰਦ ਲੀਡਰ ਨੇ, ਬਾਕੀ ਹਮਦਰਦ ਪਹਿਲਾਂ ਵੀ ਬਹੁਤ ਆਏ ਹਨ। ਇਸ ਵਾਰ ਆਪਾਂ ਦੇਖਦੇ ਹਾਂ ਖਹਿਰਾ ਸਾਹਿਬ ਕਿੰਨਾ ਕੁਝ ਕਰ ਪਾਉਣਗੇ, ਖਾਸ ਤੌਰ ਤੇ ਇਸ ਏਰੀਏ ਦੇ ਜੋ ਮੁਸਲਿਮ ਵੋਟਰਸ ਨੇ ਉਹਨਾਂ ਦੇ ਵਾਸਤੇ। Thank you, thank you very much.